ਅੱਜ ਜੋ ਵੀ ਕੁਝ ਮਹਾਰਾਜ ਨੇ ਬਖਸ਼ਿਆ, ਇਹਦੇ ਮਗਰ ਡੂੰਘਾ ਰਾਜ ਵਾ। ਇਹ ਰਮਜ ਵਾਲੀਆਂ ਗੱਲਾਂ, ਇਹ ਦੁਨੀਆ ਨੂੰ ਵਿਖਾਉਣ ਵਾਲੀਆਂ ਨਹੀਂ ਆ ਵੀ ਮੈਂ ਬਾਣਾ ਪਾ ਲਿਆ ਤੇ ਦੁਨੀਆ ਮੇਰੇ ਮਗਰ ਲੱਗ ਜੇ, ਏਦਾਂ ਕਰਕੇ ਨਹੀਂ ਆ। ਇਹ ਤੇ ਅਗੰਮੀ ਖੇਡ ਆ। ਦੇ ਕੇ ਅੰਮ੍ਰਿਤ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਹੁਣ ਸਰਦਾਰੀਆਂ ਜੇ। ਇਹ ਕੰਘਾ ਫੇਰਦੇ ਵਕਤ ਖਿਆਲ ਕਰਨਾ। ਤੁਸੀਂ ਖਿਆਲ ਕਰੋ ਹਾਂ, ਕਈ ਕਿਰਪਾਨ ਨੂੰ ਹੀ ਵਲੀ ਫਿਰਦੇ ਆ, ਭਲਾ ਉੱਥੇ ਕੰਘੇ ਦੀ ਕੀ ਲੋੜ ਆ? ਕੰਘਾ ਤੇ ਕੇਸਾਂ ਵਾਸਤੇ ਆ। ਕੰਘਾ ਫੇਰਦੇ ਵਕਤ ਖਿਆਲ ਕਰਨਾ, ਕਦੇ ਸਿਰਾਂ ਤੇ ਚੱਲੀਆਂ ਆਰੀਆਂ ਜੇ। ਕਛਹਿਰਾ ਨਹੀਂ, ਇਹ ਜੱਤ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਰਹਿਮਤਾਂ ਭਾਰੀਆਂ ਜੇ। ਉੱਠੇ ਹੱਥ ਨਾ ਕਿਸੇ ਮਜਲੂਮ ਉੱਤੇ, ਇਹ ਕੜਾ ਨਹੀਂ, ਹੱਥ ਘੜੀਆਂ ਗਈਆਂ ਮਾਰੀਆਂ ਜੇ। ਸਦਾ ਰਹਿਣਾ ਮਜਲੂਮਾਂ ਦੀ ਢਾਲ ਬਣ ਕੇ, ਇਸੇ ਲਈ ਕਿਰਪਾਨ ਦਾ ਦਾਨ ਦਿੱਤਾ। ਇਹ ਡਰਦੀ ਮੌਤ ਵੀ ਤੁਸਾਂ ਤੋਂ ਲਏ ਰਹੇ ਲੁਕਦੀ, ਠੰਡੇ ਧਾਰ ਜਿੰਨਾ ਅੰਮ੍ਰਿਤ ਪਾਨ ਕੀਤਾ। ਇਹ ਸ਼ਕਤੀ ਦੀ ਖੇਡ ਆ।
ਉਹਦੀ ਤੰਦੀ ਖਿੱਚਣ ਵਾਸਤੇ ਇੰਨਾ ਬਲ ਸੀ, ਇਹ 225 ਕਿਲੋ। ਕੋਈ ਇੰਨਾ ਬਲ ਖਿੱਚਦਾ ਚੁੱਕਦਾ ਹੋਵੇ, ਉਹ ਸਾਹਿਬ ਜੀ ਦੀ ਤੰਦੀ ਨੂੰ ਮਾੜਾ ਮੋਟਾ ਖਿੱਚ ਸਕਦਾ ਸੀ। ਤੇ ਮਹਾਰਾਜ ਤੇ ਤੰਦੀ ਖਿੱਚ ਕੇ ਕੰਨ ਲਾ ਕੇ ਲੈ ਆਉਂਦੇ ਸੀ। ਸਾਹਿਬ ਜੀ ਨੇ ਭੱਥੇ ਚੋਂ ਤੀਰ ਕੱਢਿਆ, ਚਿੱਲੇ ਤੇ ਚਾੜਦਿਆਂ ਚਾੜਦਿਆਂ ਇੱਕ ਸ਼ਬਦ ਪੜ੍ਹਿਆ। ਮਹਾਰਾਜ ਜੀ ਕਹਿੰਦੇ, ਲੰਕ ਲੂਟ ਲਿਆਉਂ, ਪਲੰਕ ਪੇਸ਼ ਖਾਨਾ ਚਲਾਉਂ, ਨਰਤ ਗਰਦ ਮੈਂ ਮਿਲਾਉਂ ਜੋ ਮਾਤੇ ਅਭਿਮਾਨ ਕੇ, ਰੂਮ ਨੌਬਤ ਵਜਾਉਂ, ਸ਼ਾਮ ਮੋਹਰਾਂ ਚਲਾਉਂ, ਪਾਤਸ਼ਾਹੀ ਲੈ ਕੇ ਆਉਂ, ਤਖਤ ਸਾਚੇ ਸਾਹਿਬਾਨ ਕੇ, ਨਾ ਆਪ ਲੜੂੰ ਨਾ ਫੌਜ ਲੜਾਊਂ, ਪਟ ਬੀਰਨ ਸੇਤੀ ਬਾਣ ਮਗਾਊਂ, ਨਾ ਛਾਡੂ ਖਲਕ ਨਾ ਛਾਡੂ ਫਲਕ, ਪਰਬਤ ਕਾਟੂ ਈਰਾਨ ਖੁਰਾਸਾਨ ਕੇ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਤੀਰ ਕੰਨਾਂ ਤੱਕ ਖਿੱਚ ਲਿਆ। ਤੇ ਜਦੋਂ ਤੀਰ ਸ਼ਰ ਕਰਦਾ ਛੁੱਟਿਆ, ਉਹ ਜਿੰਨੀ ਵੀ ਫੌਜ ਖਲੋਤੀ ਸੀ, 10,000 ਬੰਦੇ ਦੀ ਪਾਲ ਇੱਕਦਮ ਹੀ ਧਰਤੀ ਤੇ ਡਿੱਗ ਪਈ। ਉਹ ਪਤਾ ਹੀ ਨਹੀਂ ਲੱਗਾ ਵੀ ਇਹਨਾਂ ਨੂੰ ਹੋਇਆ ਕੀ, ਨਾ ਉਹਨਾਂ ਦਾ ਲਹੂ ਵਗਿਆ, ਨਾ ਉਹਨਾਂ ਦੇ ਕੋਈ ਫੱਟ ਵੱਜਾ। ਸਾਹਿਬ ਜੀ ਨੇ ਤੀਰ ਹੀ ਐਡੀ ਕਲਾ ਨਾਲ ਛੱਡਿਆ, ਉਹ ਪਾਲ ਹੀ ਡਿੱਗ ਪਈ। ਪਾਲ ਡਿੱਗਦਿਆਂ ਵੇਖ ਸਾਰਿਆਂ ਦੇ ਦਿਲ ਦਹਿਲ ਗਏ, ਡਰ ਗਏ। ਫਿਰ ਗਾਂਹ ਆਉਣ ਦੀ ਜੁਰਤ ਉਹਨਾਂ 'ਚ ਕਿੱਥੇ ਰਹਿਣੀ ਸੀ। ਸਾਹਿਬ ਜੀ ਨੇ ਏਦਾਂ ਕਲਾ ਵਰਤਾਈ। ਜਦੋਂ ਏਦਾਂ ਡਿੱਗ ਪਏ, ਫਿਰ ਮਹਾਰਾਜ ਨੇ ਤਾੜੀ ਮਾਰੀ, ਆਖਿਆ।